ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਮੋਗੇ ਜ਼ਿਲ੍ਹੇ ਦੇ ਪਿੰਡ ਗੋਧੇਵਾਲੇ ਦੇ ਵਿੱਚ। ਗੋਧੇਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਮੋਗੇ ਦਾ ਮਾਣ ਮੱਤਾ ਨਗਰ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਮਿੱਤਰੋ। ਬਾਈ ਦਾ ਵਪਾਰ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਆ ਮਿੱਤਰੋ ਤਿੰਨ, ਜਿਨ੍ਹਾਂ ਦੇ ਵਿੱਚੋਂ ਇੱਕ ਤੁਹਾਨੂੰ ਬਹੁਤ ਚੰਗੀ ਸਾਹੀਵਾਲ ਗਾਂ ਦਿਖਾਊਂਗਾ, ਠੰਡੀ ਸੀਲ ਮਿੱਤਰੋ ਪੂਰੀ, ਤੇ ਦੋ ਵਿਖਾਊ, ਇੱਕ ਵਿਖਾਊਂਗਾ ਹੋਰ ਪਹਿਲਣ ਵੈੜ ਗੱਭਣ, ਭਾ ਆਉਂਦਾ ਵੀ ਬਿਲਕੁਲ ਦੇਣ ਲੈਣ ਵਾਲਾ ਹੋਊਗਾ, ਤੇ ਇੱਕ ਵਿਖਾਊਂਗਾ ਤੁਹਾਨੂੰ ਤਾਜੀ ਸੂਈ ਮਗਰ ਵੱਛੀ ਆ। ਸਾਰੀ ਜਾਣਕਾਰੀ ਆਪਾਂ ਬਾਈ ਤੋਂ ਲੈ ਲੈਣੇ। ਆਓ ਮਿਲਦੇ ਵੀਰੇ ਨੂੰ। ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂ ਹਾਂ ਵਧੀਆ ਵੀਰੇ।
ਇੱਕ ਵਾਰੀ ਐਡਰੈਸ ਕਨਫਰਮ ਕਰ ਦਈਏ ਆਪਦਾ ਜੀ।
ਬਾਈ ਨਾਂ ਜਗਦੀਪ ਆ, ਪਿੰਡ ਗੋਦੇ ਵਾਲਾ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ।
ਠੀਕ ਹੈ ਜਗਦੀਪ ਬਾਈ, ਫਿਰ ਵਪਾਰ ਦਾ ਕੰਮ ਹੀ ਆ ਹਨਾ?
ਹਾਂ, ਵਪਾਰ ਦਾ ਕੰਮ ਹੀ ਆਪਣੀ।
ਹਾਂ, ਗਾਵਾਂ ਤਿੰਨ ਚਾਰ ਤਾਂ ਡੇਲੀ ਵਿੱਚ ਹੀ ਆ ਨਾ।
ਹਾਂ, ਡੇਲੀ ਨੂੰ ਹੀ ਆਉਂਦੀ ਆ ਵੀਡੀਓ ਵੀਰੇ।
ਹਾਂ ਨਹੀਂ ਠੀਕ ਆ ਬਾਈ, ਅੱਜ ਫਿਰ ਤਿੰਨ ਹੀ ਆ ਬਾਈ।
ਹਾਂ, ਤਿੰਨ ਵਹਿੜਾਂ
ਠੀਕ ਆ, ਇਹ ਪਹਿਲੇ ਨੰਬਰ ਤੇ ਬੈਠ ਜਿਹੜੀ ਕੀ ਡਿਟੇਲ ਆ ਬਾਈ?
ਬਾਈ। ਆਪਾਂ ਤਾਂ ਲਈ ਸੀ ਚੁੱਲ ਕਰਕੇ, ਗੱਭਣ ਲਈ ਸੀ, ਠੀਕ ਆ।
ਠੀਕ ਆ, ਠੀਕ ਆ, ਠੀਕ ਆ,
ਕੱਲ ਦੀ ਸੂਈ ਆ। ਥਣ ਆਪਾਂ ਧਾਰਾਂ ਦਸ ਬਾਰਾਂ ਆਉਂਦੀ ਆ ਮਗਰਲੇ ਥਣ ਤੋਂ, ਆਪਾਂ ਝੂਠ ਮਾਰ ਕੇ ਨਹੀਂ ਦੇਣੀ, ਠੀਕ ਆ।
ਠੀਕ ਆ, ਆਪਾਂ ਤਿੰਨ ਬਣ ਗਏ।
ਆਪਾਂ ਤਿਲ ਕਰਕੇ ਦੇਣੀ ਆ।
ਠੀਕ ਆ,
ਵੱਛੀ ਮਗਰ ਅੱਠ ਕਿਲੋ ਬੋਲਾ ਤਿਆਰ ਆ,
ਠੀਕ ਆ। ਦੁੱਧ ਕਿੰਨਾ ਦੇ ਜੂਗੀ ਬਾਈ ਇਹ?
ਬਹਿਣੀ ਵਾਲਾ ਮਗਰਲਾ ਥਣ।
ਮੈਣੀ ਵਾਲਾ ਮਗਰਲਾ।
ਹਾਂ ਬਾਈ, ਦੁੱਧ ਦੇਊਗੀ ਬਾਰਾਂ ਤੇਰਾਂ ਕਿਲੋ, ਨਰਮ ਘਰੇ ਲਈ ਆ।
ਤੇ ਦੁੱਧ ਕਿੰਨਾ ਦੇ ਜੂਗੀ ਬਾਈ? ਦੇ ਦੂਗੀ ਬੈਠ ਦੁੱਧ ਦਾ। ਹੂੰ
ਵੱਛੀ ਮਗਰ ਆ, ਬੋਲਾ ਹੀ ਅੱਠ ਕਿਲੋ ਆ, ਕੱਲ ਦੀ ਸੂਈ ਵੀ ਆ, ਠੀਕ ਆ।
ਹੂੰ ਨਹੀਂ ਚੰਗੀ ਆ, ਕ੍ਰੋਸ ਪਾਉਣ ਦੇ ਵਿੱਚ ਆ। ਹੂੰ ਸੀਲ ਆ ਉਂਝ ਵੀਰੇ, ਚੋਣ ਚਾਣ ਨੂੰ ਠੰਡੀ ਆ।
ਭਾਅ ਵੀ ਆਪਾਂ ਛੋਟਾ ਜਿਹਾ ਹੀ ਦੇ ਦੇਣਾ। ਮੈਂ ਕਹਿੰਦਾ ਆਪਾਂ ਧਾਰਾ ਵੀ ਮਾਰਾਂਗੇ ਵੀਡੀਓ।
ਠੀਕ ਹੈ ਬਾਈ, ਠੀਕ ਆ, ਠੀਕ ਆ। ਆਹ ਵੇਖੋ ਬਾਈ, ਜੇ ਵੇਖ ਲਓ ਵੀ ਐ ਘਾਟੇ ਹੋ ਜਾਂਦੇ ਆ ਵਪਾਰੀਆਂ ਨੂੰ, ਕਦਾ ਨਫਾ ਨਹੀਂ ਹੁੰਦਾ ਮਿੱਤਰੋ, ਘਾਟੇ ਵੀ ਹੋਏ ਨੇ।
ਹਾਂ
ਹੋਣਾ ਕਿਸੇ ਗੱਭਣ ਵੇਚਤੀ, ਅਗਲੇ ਨੂੰ ਪਤਾ ਸੀ ਵੀ ਥਣ ਅੱਧਾ, ਉਹਨੇ ਭੜਕਾਤੀ ਗੱਭਣ ਗੱਭਣ ਤੇ ਆ ਗਈ ਜਗਦੀਪ ਦੇ ਕੋਲ, ਤੇ ਜਗਦੀਪ ਕੋਲ ਆ ਕੇ ਰੱਖਤਾ ਇਹਨੇ ਬੱਚਾ, ਤੇ ਬੱਚਾ ਰੱਖਣ ਤੋਂ ਬਾਅਦ ਫਿਰ ਆ ਗਿਆ ਨਤੀਜਾ ਇਹਦਾ। ਧਾਰਾਂ ਦਸ ਬਾਰਾਂ ਆਉਂਦੀਆਂ ਕਈ ਵਾਰੀ, ਚੱਲ ਨਾੜ ਨੂੜ ਤਾਂ ਨਹੀਂ ਨਾ, ਦਵਾਈ ਦੂਈ ਦੇ ਦਿਓ, ਚੱਲ ਪੈਣਾ ਥਣ ਤੋਂ।
ਹਾਂ ਹਾਂ ਹੁੰਦੀ ਆ ਬਾਈ, ਚੱਲ ਪੈਣਾ ਵਾ, ਨਾੜ ਨੂੜ ਕੋਈ ਨਹੀਂ। ਹਾਂ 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 ਬਾਈ, ਆਪਾਂ ਚ ਦਵਾਈ ਵੀ ਆਪਣੇ ਕੋਲ ਹੈਗੀ ਆ, ਪਰ ਆਪਾਂ ਦੱਸ ਕੇ ਦਵਾਂਗੇ ਅਗਲੇ ਨੂੰ।
ਹਾਂ ਲੈ ਮਿੱਤਰੋ, ਕਈ ਵਾਰੀ ਵੈਸੇ ਹੀ ਉੱਨੀ ਇੱਕੀ ਘੱਟ ਜਾਂਦਾ ਹੁੰਦਾ ਪ੍ਰੈਸ਼ਰ, ਦਵਾਈ ਦਵਾ ਦਿਓ ਤੇ ਥਣ ਪੂਰਾ ਹੋ ਜਾਊਗਾ, ਤੁਹਾਡਾ ਇਹ ਵਾਅਦਾ, ਕਿਉਂਕਿ ਬਹੁਤ ਮੈਡੀਕਲ ਪਈਆਂ ਦਵਾਈਆਂ ਮਿੱਤਰੋ, ਹੋਮੋਪੈਥਿਕ ਦੀ ਦਵਾਈ ਦੇ ਦਿਓ ਥਣ ਤੋਂ ਬਾਈ।
ਹਾਂ ਬਾਈ, ਧਾਰਾਂ ਵੀ ਮਾਰ ਦਿੰਦੇ ਸਰ ਵੀ ਆਪਾਂ ਬਾਈ। ਲੈ ਆਹ ਧਾਰਾਂ ਵੇਖ ਲਈ।
ਹੂੰ ਛੱਡੀ ਬੱਚੀ ਬਾਈ।
ਹਾਂ ਨੀ ਗਾ, ਜਿਹੜੀ ਗੱਲ ਆਪਾਂ ਦੱਸਾਂਗੇ ਕੋਈ ਗੰਢ ਮਰੋੜੀ ਨਹੀਂ, ਕੋਈ ਵਾਸਤਾ ਨਹੀਂ।
ਹੂੰ
ਲੈ ਦੁੱਧ ਪੂਰਾ ਆਉਂਦਾ, ਪੂਰੀ ਸਹੀ ਧਾਰ ਆ।
ਹੂੰ ਹੂੰ ਮੇਰਾ ਮਨ ਤਾਂ ਕਹਿੰਦਾ ਉਨੀ ਕੀ ਦਾਬ ਦੂਬ ਨਾਲ ਵੀ ਹੋ ਜਾਂਦਾ ਹੁੰਦਾ ਕਈ ਵਾਰੀ, ਪਸ਼ੂ ਪ੍ਰੈਸ਼ਰ ਤੇ ਹੁੰਦਾ ਸੂਣ ਵਾਲਾ ਹਨਾ।
ਜੇ ਕੋਈ ਭੈਣ ਭਰਾ ਕੋਸ਼ਿਸ਼ ਕਰ ਲੂਗਾ, ਫਾਇਦਾ ਹੀ ਆ। ਹਾਂ ਹਾਂ, ਚੀਪੇ 'ਚ ਪਾਸ ਹੋ ਗਈ, ਠੀਕ ਆ।
ਹੂੰ ਹੂੰ ਚੀਪੇ ਤਾਂ ਪਾਸ ਹੋਈ ਜਾਣੀ, ਉਹਦਾ ਦੋ ਦੋ ਬੂੰਦਾਂ ਵੇਖਣੀਆਂ ਹੁੰਦੀਆਂ ਯਾਰ।
ਜਦੋਂ ਆ ਗਏ ਸੂਈ ਤੇ ਬਾਈ, ਤੈਨੂੰ ਪਤਾ ਵਾ ਚੀਪੇ 'ਚ ਪਾਸ ਹੋਈ ਜਾਂਦੀ ਸਰ।
ਬਾਕੀ ਐ ਹੁੰਦੀ ਜਗਦੀਪ ਬਾਈ, ਵਪਾਰੀ ਬੰਦਾ ਦਿਲ ਵਾਲਾ ਨੇ ਲੈ ਲੈਣੀ।
ਬਾਈ ਆਪਾਂ ਗੱਲ ਸੁਣ ਲਾ, ਧਾਰਾਂ ਵੇਖ ਲਾ, ਠੀਕ ਆ।
ਹੂੰ
ਜਿਹੜੀ ਗੱਲ ਹੋਊ ਆਪਣੀ ਵੀਡੀਓ 'ਚ ਸੋਲਾਂ ਇੰਨੇ ਹੋ, ਠੀਕ ਆ ਨਾ।
ਹੂੰ ਦੂਜੀਆਂ ਹੀ ਮਾਰ ਦੇ ਵੀਰੇ।
ਹਾਂ, ਆਹ ਵੇਖ ਲੈ, ਲੈ ਮਗਰਲੇ 'ਚ ਵੀ ਮਾਰ ਦਿੰਦੇ ਨਾਲ। ਲੈ
ਹੂੰ ਠੀਕ ਹੈ ਜਗਦੀਪ ਬਾਈ। ਹੂੰ ਆਜਾ ਜਗਦੀਪ ਬਾਈ, ਕਿੰਨੇ ਦੀ ਦੇ ਦਈਏ ਵੀਰੇ?
ਠੀਕ ਹੈ ਨਾ ਵੀਰੇ, ਆਪਣੀ ਤਾਂ ਬਹੁਤ ਉੱਚੀ ਲਈ ਸੀ।
ਸੀਲ ਵੀ ਬਹੁਤ ਆ ਯਾਰ ਗਾ। ਹੂੰ ਹੂੰ ਮਾਨਤਾਨ ਵਿੱਚੋਂ।
ਠੀਕ ਆ, ਛੱਤੀ ਹਜ਼ਾਰ ਦੀ ਦੇ ਦਾਂਗੇ, ਮਾਨ ਤਾਂ ਸੌ ਕਿਲੋਮੀਟਰ ਕਿਰਾਇਆ ਫ੍ਰੀ ਕਰ।
ਠੀਕ ਆ ਬਾਈ, ਫਿਰ ਤਾਂ ਯਾਰ ਲੈ ਮਿੱਤਰੋ ਤੁਹਾਡੇ ਘਰੇ ਪਹੁੰਚ ਜੂਗੀ ਛੱਤੀ ਹਜ਼ਾਰ ਦੇ ਵਿੱਚੋਂ ਮਾਨਤਾਨ ਛੇ ਸੌ ਕਿਲੋ ਹੂੰ ਦੇ ਦੇਣਾ ਬਾਈ, ਤੇਰਾਂ ਚੌਦਾਂ ਕਿਲੋ ਤਾਂ ਦੇ ਦੂਗੀ ਗਾਂ।
ਹਾਂ, ਦੁੱਧ ਬਾਰਾਂ ਤੇਰਾਂ ਕਿਲੋ ਸਰਵੇ ਭਾਈ ਪਿਆ ਦੇਣੇ ਨੇ, ਜਿਹੜੀ ਅੱਠ ਕਿਲੋ ਬੋਲੇ ਤੇ ਹੀ ਆ। ਹਾਂ, ਜੈਲੀ ਜੁਲੀ ਬਹੁਤ ਚੰਗੀ ਆ।
ਹੂੰ ਥਣ ਤੁਹਾਨੂੰ ਤਾਂ ਜੇ ਥਣ ਚੱਲ ਪਿਆ ਤੇ ਗਾਂ ਪੰਜਾਹ ਹਜ਼ਾਰ ਦੀ ਆ।
ਹਾਂ, ਪੰਜਾਹ ਹਜ਼ਾਰ ਦੀ ਹੈਗੀ ਹੈ ਨਾ
ਹੂੰ ਹੂੰ ਤੇ ਆਹ ਦੋ ਨੰਬਰ ਵਾਲੀ ਵੈੜ ਬਾਈ
ਵੀਰੇ। ਮੂੰਹ ਤੋਂ ਚਾਰ ਦੰਦ ਆ, ਪਹਿਲਾ ਸੂਆ ਵਾ ਉਹਨਾਂ ਨੇ।
ਜੀ ਜੀ, ਕੱਚੀ ਆ ਦਸ ਦਿਨਾਂ ਦੇ ਹੈਂ।
ਠੀਕ ਆ, ਕੱਚੀ ਕੱਚੀ ਆ।
ਹੂੰ ਥੱਲੋਂ ਬਣ ਜਾਣਾ ਇਹਨੇ ਦਸ ਦਿਨਾਂ ਚ ਬਾਈ।
ਹਾਂ ਠੀਕ ਆ, ਦਸਾਂ ਦਿਨਾਂ ਦੇ ਵਿੱਚ ਵਿੱਚ ਭਰ ਜਾਣਾ ਬੈਠ ਨੇ। ਕੱਦ ਕਾਠ ਵੇਖ ਲਾ ਕਿੱਡਾ, ਮੂੰਹ ਤੋਂ ਚਾਰ ਦੰਦ ਆ ਬੱਚਾ।
ਹੂੰ ਹੂੰ ਮੂੰਹ ਵੀ ਸੋਹਣਾ ਸੁਨੱਖਾ ਯਾਰ।
ਹਾਂ, ਪੂਰੀ ਬੂਥੀ ਬਾਥੀ ਚੰਗੀ ਆ।
ਹੂੰ ਦੁੱਧ ਦੇ ਦੇਣਾ ਵੈੜ ਨੇ।
ਭਾਅ ਵੀ ਆਪਾਂ ਲੋਟ ਹੀ ਦੇ ਦੇਣਾ ਸਰਵੇ ਪੂਰੀ ਪੂਰੀ।
ਹੂੰ ਹੂੰ ਧਫੜੀ ਪਹਿਲਾਂ ਦੀ ਹੋਈ ਹੈ ਹਨਾ। ਹੂੰ ਮੈਂ ਧਫੜੀ ਵਾਲਾ ਨਿਸ਼ਾਨ ਪਹਿਲਾਂ ਦਾ ਹੀ ਆ ਹਨਾ।
ਕੱਦ ਕੁੱਦ ਵੇਖ ਲੈ। ਹਾਂ, ਨਿਸ਼ਾਨ ਪਹਿਲਾਂ ਦੇ ਤਾਂ ਕੋਈ ਡਰ ਨਹੀਂ।
ਹਾਂ, ਇਹਦਾ ਪਹਿਲਾਂ ਦਾ ਹੀ ਆ। ਹੂੰ
ਹਾਂ, ਇਹਦਾ ਬਹੁਤ ਪੁਰਾਣਾ ਹੀ ਨਿਸ਼ਾਨ ਆ।
ਬਾਕੀ ਵੈੜ ਥੱਲੋਂ ਥੱਲੋਂ ਬਹੁਤ ਖਰੀ ਆ ਬਾਈ।
ਥੱਲੋਂ ਥੱਲੋਂ ਬਹੁਤ ਚੰਗੀ, ਜੈਲੀ ਬਹੁਤ ਆ ਸਭ ਬਈ,
ਹੂੰ ਨਹੀਂ ਠੀਕ ਆ।
ਸਨੱਪ ਬਹੁਤ ਚੰਗਾ ਵਾ।
ਹੂੰ
ਯਾਨੀ ਕਿ ਵੱਛੀ ਸਾਂਭਣ ਨਾਲੋਂ ਅੱਜ ਆਪਾਂ ਵੱਛੀਆਂ ਦੇ ਭਾਅ 'ਚ ਹੀ ਦੇ ਦੇਣੀ ਹੈ।
ਹੂੰ ਹਾਂ, ਭਾਅ ਵੱਛੀਆਂ ਵਾਲਾ ਦੁੱਧ ਇਹਨੇ ਪੰਦਰਾਂ ਸੋਲਾਂ ਕਿਲੋ ਦੇ ਦੇਣਾ।
ਜਿੱਦੇ ਯਾਰ ਗੱਲ ਸੁਣ ਲਾ, ਜਿੱਦੇ ਤਿਆਰ ਹੋ ਗਈ ਆਪਾਂ ਨੂੰ ਵੀ ਪਤਾ ਪਚਵੰਜਾ ਹਜ਼ਾਰ ਦੀ ਆ। ਠੀਕ ਆ, ਅੱਜ ਕੱਚੀ ਕੱਚੀ ਬਿਆਲੀ ਹਜ਼ਾਰ ਦੀ ਦੇ ਦੇਣੀ।
ਹੂੰ ਠੀਕ ਆ ਫਿਰ ਤਾਂ ਯਾਰ, ਠੰਡੀ ਹੱਥ ਤੋਂ ਲਵਾ ਦਿੰਦੀ ਹੈ ਨਾ, ਉਂਝ ਵੀ ਜਾਲੀ ਆ ਬਾਈ।
ਹਾਂ, ਸੌ ਕਿਲੋਮੀਟਰ ਫ੍ਰੀ ਕਰ ਦੇਣਾ। ਪੂਰੀ ਜਾਲੀ ਲੈ ਆਏ ਬਹਿ ਜਾ, ਲੈ ਲੈ ਜਿਵੇਂ ਮਰਜ਼ੀ ਬੈਠਾ ਰਹਿ, ਸਿਹਤ ਹੀ ਆਉਂਦਾ ਜੀ।
ਹੂੰ ਲੈ ਹੂੰ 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 ਅੱਛਾ ਜੀ, ਤਿੰਨ ਨੰਬਰ ਤੇ ਸਾਹੀਵਾਲ ਬਾਈ।
ਇਹਦਾ ਬਾਈ ਤੈਨੂੰ ਪਤਾ ਹੀ ਆ, ਇਹਦਾ ਕਿਤੇ ਕਿਤੇ ਨਗੀਨੇ ਨਿਕਲਦੇ ਆ।
ਹਾਂ, ਕੱਢ ਕੇ ਲਿਆ ਬਾਹਰ ਇਹਨੂੰ ਮਾੜਾ ਜਿਹਾ।
ਲੈ ਜੈਲੀ ਦਾ ਇੰਨੀ ਅਸਰ ਪੇ ਲੈ ਆਪਾਂ ਹੁਣੇ ਹੀ ਦਿਖਾ ਦਿੰਨੇ ਆ।
ਹੂੰ ਗਰਮ, ਹਾਂ ਲਿਆ।
ਕਈ ਵਾਰ ਕਹਿ ਦਿੰਦੇ ਨਾ ਸਾਹੀਵਾਲ ਗਰਮ ਆ, ਆਹ ਵੇਖ ਲੈ ਲੈ ਕੋਈ ਬੰਦਾ ਐਂ ਬਹਿ ਕੇ ਦਿਖਾਵੇ ਸਾਹੀਵਾਲ ਦੇ ਥੱਲੇ।
ਹੂੰ ਹੂੰ ਕੱਢੀ ਬਾਹਰ ਨੂੰ ਦੇ ਮਾੜਾ ਜਿਹਾ ਵੀਰੇ।
ਹਾਂ, ਮੂੰਹ ਤੋਂ ਇਹ ਛੇ ਦੰਦ ਆ, ਦੂਜੇ ਸੂਏ ਸੂਣਾ ਵਾ, ਤੇਰਾਂ ਚੌਦਾਂ ਕਿਲੋ ਦਿੱਤਾ ਪਹਿਲਾਂ ਦਾ।
ਹੂੰ ਛੇ ਦੰਦ ਹੈ, ਦੁੱਧ ਦੇ ਦੂ ਸਤਾਰਾਂ ਅਠਾਰਾਂ ਕਿਲੋ ਕਿ ਨਹੀਂ? ਹੂੰ ਲੇਵੇ ਵਾਲੀ ਬੱਚੀ ਆ, ਹਾਏ ਤਾਂ ਇਹਨੇ ਬਣਨਾ ਥੱਲੋਂ ਬਈ।
ਤੇ ਹਾਂ, ਵੱਛੀ ਵੇਖ ਲਾ, ਹਫਤਾ ਪੂਰਾ ਰਹਿੰਦਾ
ਹੂੰ ਥਣ ਮੱਝਾਂ ਵਰਗਾ।
ਪੂਰਾ ਪੂਰਾ। ਮੈਂ ਜੈਲੀ ਬਹੁਤ ਆ,
ਹੂੰ ਹੂੰ ਲਿਆ ਬਾਈ, ਸੋਹਣੀ ਨਿਖਰ ਜਾਣਾ ਇਹਨੇ ਹਨਾ।
ਕੱਦ ਕਾਠ ਵੇਖ ਲਾ, ਪੂਰੀ ਨਿੱਗਰ ਆ।
ਹੂੰ
ਆਇਆ ਪਤਾ ਆਪਣੇ ਪਸ਼ੂ ਤੂੰ ਅੱਗੇ ਵੀ ਵੀਡੀਓ ਬਣਾ ਕੇ ਜਾਂਦਾ, ਜੈਲੇ ਠੰਡੇ
ਠੰਡੇ ਬਹੁਤ ਹੁੰਦੇ ਹਨਾ। ਥੱਲੇ ਬਹਿ ਬੂ ਕੇ ਫਿਰ ਲਿਆਉਣਾ ਨਾ।
ਮੂੰਹ ਤੇ ਬਾਈ ਮੂਰੀ ਲੱਗੀ ਵੀ ਆ।
ਹੂੰ ਹੈ ਥੱਲੇ ਬਹਿ ਬੂ ਕੇ ਵੇਖ ਕੇ ਲਿਆਉਣਾ ਹਨਾ,
ਹਾਂ, ਮੂਰੀ ਲੱਗੀ ਵੀ। ਮੈਂ ਕਹਿੰਦਾ ਜਿਵੇਂ ਮਰਜ਼ੀ ਬਹਿ ਜਾ ਸਰਵੇ, ਫੇਰ ਆਪਾਂ ਬਹਿ ਜਾਂਦੇ ਆ, ਆਏ ਨੀ ਗਾ ਕੋਈ ਗੱਲ।
ਜਿਹਨੇ ਤੈਨੂੰ ਥੱਲੇ ਭਾਲਿਆ ਉਹੀ ਖਰੀਦਣੀ ਨਹੀਂ ਕਿਤੇ।
ਲੈ ਪੁੱਠੀ ਸਾਈਡ ਦੀ ਬਹਿ ਜਾਂਦੇ ਬੈਠ ਦੇ, ਲੱਤ ਮਾਰ ਕੇ ਦਿਖਾਵੇ ਲੈ।
ਹੂੰ ਹੂੰ
ਠੀਕ ਹੈ ਨਾ, ਉਹੋ ਜੀ ਗੱਲ ਨਹੀਂ ਗੀ ਆਪਣੀ।
ਮੂੰਹ ਮੈਂ ਵਿਖਾ ਦੀ ਵੀ ਇੱਕ ਨੇੜੇ ਕਰਕੇ ਬਾਈ। ਹੂੰ
ਲੈ ਆ ਮੂੰਹ ਦਿਖਾ ਦੇ।
ਆ ਲੈ ਬਾਈ। ਹਾਂ
ਹਾਂ ਹਾਂ, ਨਹੀਂ ਨਹੀਂ, ਉਹ ਜਿਹੜੀ ਗੱਲ ਹੈਗੀ ਆ ਆਪਾਂ ਵੀਡੀਓ 'ਚ ਦਿਖਾਵਾਂਗੇ, ਧਲਿਆਰਾ ਲੱਗਾ ਵਾ। ਲੈ ਚੱਕ ਪੁੱਤ, ਤਲਿਆਰਾ ਲੱਗਾ ਵਾ।
ਹੂੰ
ਹਾਂ ਠੀਕ ਹੈ ਨਾ, ਜਿਹੜੀ ਗੱਲ ਹੈਗੀ ਆ ਚੀਜ਼ ਆਪਾਂ ਚੀਜ਼ ਦਿਖਾਵਾਂਗੇ।
ਹੂੰ ਲਿਆਰਾ ਖੁੱਲਦਾ ਹਨਾ। ਹਾਂ ਨਹੀਂ ਸਹੀ ਗੱਲ ਆ ਬਾਈ, ਜੋ ਚੀਜ਼ਾਂ ਦੱਸੋ ਯਾਰ, ਐਵੇਂ ਲੁਕੋਈ ਜਾਓਗੇ।
ਹਾਂ ਹਾਂ, ਜਿਹੜੀ ਚੀਜ਼ ਹੈਗੀ ਆਪਾਂ ਕਲੀਅਰ ਕਰਕੇ ਦੱਸਾਂਗੇ।
ਇੱਕ ਵਾਰੀ ਸਾਨੂੰ ਕਹਿੰਦਾ ਕਿਸੇ ਨੇ ਪਤਾ ਕੀ ਕੀਤਾ ਬਈ, ਅਸੀਂ ਵੀਡੀਓ ਬਣਾਉਣ ਗਏ ਜਗਦੀਪ ਬਾਈ, ਜ਼ਿਮੀਂਦਾਰ ਬੰਦੇ ਸੀ, ਉਹਨਾਂ ਨੇ ਲਿਆ ਕੇ ਗਾਨੀਆਂ ਨਾਲ ਹੀ ਧੌਣ ਐ ਭਰਤੀ।
ਅੱਛਾ ਜੀ,
ਮੈਂ ਕਿਹਾ ਇੰਨੀਆਂ ਗਾਨੀਆਂ ਕਾਹਤੋਂ ਪਾਈਆਂ? ਕਹਿੰਦੇ ਸੋਹਣੀ ਲੱਗੂ। ਉਹ ਹੈ ਝੀਰ ਦੀ ਗੰਢ ਸੀ, ਉਹ ਲੁਕੋਤੀ।
ਨਹੀਂ ਫਿਰ ਫਾਇਦਾ ਕੀ ਬਾਈ, ਝੂਠ ਮਾਰ ਕੇ ਨਾ ਦਿਓ ਪਸ਼ੂ।
ਹਾਂ ਹਾਂ
ਆਪਾਂ ਹੁਣ ਉਹ ਚੁੱਲ ਕਹਿ ਕੇ ਵੀ ਦੇ ਸਕਦੇ ਆ, ਠੀਕ ਹੈ ਨਾ, ਬੋਲੇ 'ਚ ਪਾਸ ਹੋ ਜਾਂਦੀ, ਆਪਾਂ ਉਹ ਗੱਲ ਨਹੀਂ ਕਰਦੇ।
ਸਹੀ ਗੱਲ ਆ ਬਾਈ, ਕਾਹਤੋਂ ਗਲਤ ਕਰਨਾ। ਹੂੰ ਤੇ ਨੰਬਰ ਜਗਦੀਪ ਬਾਈ ਮੁੱਲ ਦੱਸ ਦਿੰਦਾ। ਹਾਂ
ਮੁੱਲ ਬਾਈ ਇਹਦਾ ਲੈਣ ਦੇਣੀ ਜਿੱਦੇ ਵੈੜ ਤਿਆਰ ਹੋ ਗਈ ਪੈਂਹਠ ਹਜ਼ਾਰ ਦੀ ਆ, ਅੱਜ ਪਚਵੰਜਾ ਹਜ਼ਾਰ ਦੀ ਦੇ ਦਾਂ ਬਾਅਦ ਤੇਰਾ ਮਾਨ ਸੌ ਕਿਲੋਮੀਟਰ ਦਾ।
ਹੂੰ ਅੱਜ ਕਿੰਨੇ ਦੀ? ਮੇਰਾ ਮਾਣ ਠੀਕ ਆ ਬਾਈ, ਓਕੇ। ਹੁਣ ਨੰਬਰ ਦੱਸੀ ਕਿ ਵਾਰੀ ਮੈਨੂੰ
ਬਾਈ ਨੰਬਰ ਹੈਗਾ ਆਪਣਾ ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ, ਤਿਰਾਸੀ ਛੇ ਸੌ ਨੌ ਪੰਦਰਾਂ ਪੰਜ ਸੌ ਸੱਤ।
ਇੱਕ ਵਾਰੀ ਹੋਰ ਆਉਂਦੇ। ਠੀਕ ਹੈ ਬਈ, ਇਸ ਨੰਬਰ ਤੇ ਕਰ ਲਓ ਵੀਰੇ ਨਾਲ ਗੱਲਬਾਤ ਮਿੱਤਰੋ। ਪਿੰਡ ਹੈਗਾ ਜਿਹੜਾ ਕਿਹੜਾ ਸੀ? ਗੋਦੇ ਵਾਲਾ, ਗੋਦੇ ਵਾਲਾ, ਜ਼ਿਲ੍ਹਾ ਹੈਗਾ ਮੋਗਾ। ਬਾਕੀ ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ ਮਿੱਤਰੋ। ਤੇ ਤਿੰਨ ਗਾਵਾਂ ਜਗਦੀਪ ਬਾਈ ਦੇ ਘਰੋਂ ਦਿਖਾਈਆਂ। ਭਾਅ ਇੱਕ ਵਾਰੀ ਫਿਰ ਦੱਸਦਾ, ਪਹਿਲੇ ਨੰਬਰ ਵਾਲੀ ਛੱਤੀ ਹਜ਼ਾਰ ਦੀ, ਦੋ ਨੰਬਰ ਵਾਲੀ ਬਿਆਲੀ ਹਜ਼ਾਰ ਦੀ, ਤਿੰਨ ਨੰਬਰ ਵਾਲੀ ਪਚਵੰਜਾ ਹਜ਼ਾਰ ਦੇ, ਸੌ ਕਿਲੋਮੀਟਰ ਪਹੁੰਚ ਫਰੀ। ਪਹਿਲੇ ਨੰਬਰ ਵਾਲੀ ਛੱਤੀ ਹਜ਼ਾਰ ਦੇ ਵਿੱਚ ਸੌ ਕਿਲੋਮੀਟਰ ਪਹੁੰਚ ਫਰੀ। ਤੇ ਆਹ ਵੈੜ ਪਹਿਲਣਾ ਮਿੱਤਰੋ, ਹਜੇ ਇਹਨੇ ਬਣਨਾ, ਇਹ ਬਾਹਲੀ ਚੰਗੀ ਆ, ਭਾਅ ਦੇ ਵਿੱਚ ਵੀ ਚੰਗੀ ਆ, ਉਂਝ ਵੀ ਗਾਂ ਚੰਗੀ ਆ।